ਜੋ ਜਿਵੇਂ ਕਿ ਥਰਡ ਕਲਾਸ ਤੋਂ ਸ਼ੁਰੂ ਹੋ ਜਾਂਦਾ ਹੈ, third, fourth, fifth, sixth class ਦੇ ਵਿੱਚ ਇੱਕ ਟੌਪਿਕ ਹੈਗਾ ਜਿਹੜਾ ਜਿਹਦਾ ਨਾਮ ਹੈਗਾ factors, H C F and L C M। ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਅਸੀਂ ਸਿਰਫ ਇੱਕ ਟੈਕਨੀਕ ਸਿੱਖ ਕੇ ਤੇ ਅਸੀਂ ਤਿੰਨ ਚਾਰ ਚੀਜ਼ਾਂ ਸੋਲਵ ਕਰ ਸਕਦੇ ਹਾਂ। ਉਹਦੇ ਵਿੱਚ ਅਸੀਂ ਫੈਕਟਰਸ ਵੀ ਲਿਖ ਸਕਦੇ ਹਾਂ ਤੇ ਉਹਦੇ H C F ਵੀ ਕੱਢ ਸਕਦੇ ਹਾਂ ਤੇ L C M ਵੀ। ਬਸ ਜੇਕਰ ਸਾਨੂੰ ਫੈਕਟਰ ਟਰੀ ਬਣਾਉਣਾ ਆਉਂਦਾ ਹੋਏ। ਤੇ ਬੱਚਿਓ, ਅੱਜ ਮੈਂ ਤੁਹਾਨੂੰ ਸਿਖਾਵਾਂਗੀ ਫੈਕਟਰ ਟਰੀ ਕਿਵੇਂ ਬਣਾਈਦਾ ਹੈ। ਹਾਂਜੀ ਬੱਚਿਓ, ਸਭ ਤੋਂ ਪਹਿਲਾਂ ਨਾ ਤੁਸੀਂ ਸਪੋਜ਼ ਕਰ ਲਓ ਤੁਹਾਡੇ ਕੋਲ ਕੋਈ ਨੰਬਰ ਹੈਗਾ, ਸਪੋਜ਼ ਕਿ ਨੰਬਰ ਹੈਗਾ ਬਾਰਾਂ, ਠੀਕ ਹੈ। ਅਸੀਂ ਨਾ ਬਾਰਾਂ ਦੇ ਫੈਕਟਰ ਟਰੀ ਬਣਾਉਣੇ। ਫੈਕਟਰ ਮਤਲਬ ਕਿ ਉਹ ਟੇਬਲ ਤੁਸੀਂ ਪੜ੍ਹਨਾ ਜਿਹਦੇ ਵਿੱਚ ਉਹ ਪੂਰੀ ਪੂਰੀ ਤਰ੍ਹਾਂ ਡਿਵਾਈਡ ਹੋ ਜਾਂਦਾ ਹੋਵੇ, ਠੀਕ ਹੈ। ਹੁਣ ਦੇਖੋ, ਬਾਰਾਂ ਜਿਹੜਾ ਨਾ, ਆਪਣੇ ਮਨ ਵਿੱਚ ਸੋਚੋ, ਬਾਰਾਂ ਕਿਹਦੇ ਟੇਬਲ ਵਿੱਚ ਆ ਜਾਏਗਾ? ਦੋ ਦੇ ਟੇਬਲ 'ਚ। ਹਾਂਜੀ, ਬਾਰਾਂ ਜਿਹੜਾ ਆ ਉਹ ਦੋ ਦੇ ਟੇਬਲ ਵਿੱਚ ਆਉਂਦਾ ਆ। ਕਿੰਨੇ ਤੇ ਆਉਂਦਾ? ਦੋ ਛੇ ਦਾ ਬਾਰਾਂ। ਹੁਣ ਦੇਖੋ ਬੱਚੇ, ਦੋ ਜਿਹੜਾ ਉਹ ਪ੍ਰਾਈਮ ਨੰਬਰ ਹੈ, ਇਹਨੂੰ ਅਸੀਂ ਛੱਡ ਦੇਣਾ। ਹੁਣ ਅਸੀਂ ਗੱਲ ਕਰਦੇ ਹਾਂ ਛੇ ਦੀ। ਹਾਂਜੀ ਬੱਚੋ, ਛੇ ਜਿਹੜਾ ਉਹ ਕਿਹਦੇ ਟੇਬਲ ਵਿੱਚ ਆ ਜਾਂਦਾ ਹੈ? ਦੋ ਦੇ ਟੇਬਲ ਵਿੱਚ। ਹਾਂਜੀ, ਦੋ ਦੇ ਟੇਬਲ ਵਿੱਚ ਆ ਗਿਆ। ਹੁਣ ਅਸੀਂ ਛੇ ਨੂੰ ਇੰਜ ਲਿਖ ਸਕਦੇ ਹਾਂ, ਦੋ ਦਾ ਟੇਬਲ ਕਿੰਨੇ ਤੇ ਪੜ੍ਹੀਏ? ਦੋ ਤਿੰਨ ਦਾ ਛੇ। ਇਹ ਬੱਚੇ ਸਾਡੇ ਕੋਲ ਫੈਕਟਰਸ ਬਣ ਗਏ। ਹੁਣ ਪਹਿਲਾ ਕੁਐਸਚਨ ਹੈਗਾ ਕਿ ਅਸੀਂ ਫੈਕਟਰਸ ਬਣਾ ਲਏ, ਇੱਕ ਕੁਐਸਚਨ ਸਾਡਾ ਸੋਲਵ ਹੋ ਗਿਆ। ਹੁਣ ਜੇਕਰ ਉਹ ਸਾਨੂੰ ਇਹਦੇ ਨਾਲ ਇੱਕ ਹੋਰ ਨੰਬਰ ਦਿੰਦਾ ਤੇ ਤੁਹਾਨੂੰ ਪੁੱਛਦਾ ਹੈ ਕਿ ਇਹਦੇ ਵਿੱਚ Common Factors ਕਿਹੜੇ-ਕਿਹੜੇ, ਉਦੋਂ ਤੁਸੀਂ ਕੀ ਕਰਨਾ? ਸਪੋਜ਼ ਕਰ ਲਓ ਕਿ ਤੁਹਾਡੇ ਕੋਲ ਹੈਗਾ ਸੋਲਾਂ, ਠੀਕ ਹੈ। ਸੋਲਾਂ ਜਿਹੜਾ ਆ, ਇਹਨੂੰ ਅਸੀਂ ਹੁਣ ਦੇਖੀਏ, ਇਹਦੇ ਫੈਕਟਰਸ ਬਣਾ ਲਈਏ, ਠੀਕ ਹੈ। ਇਹਦੇ ਫੈਕਟਰਸ ਕਿਵੇਂ ਬਣ ਜਾਣਗੇ ਦੋ ਦੇ ਟੇਬਲ ਵਿੱਚ? ਦੋ ਅੱਠ ਦਾ ਸੋਲਾਂ, ਠੀਕ ਹੈ। ਹੁਣ ਦੋ ਨੂੰ ਅਸੀਂ ਛੱਡ ਦੇਣਾ ਕਿਉਂਕਿ ਪ੍ਰਾਈਮ ਨੰਬਰ ਹੈ। ਅੱਠ ਨੂੰ ਅਸੀਂ ਅੱਗੇ ਲੈ ਕੇ ਚੱਲਦੇ ਹਾਂ। ਅੱਠ ਜਿਹੜਾ ਉਹ ਕਿਹਦੇ ਟੇਬਲ ਵਿੱਚ ਆ ਜਾਏਗਾ? ਦੋ ਚਾਰ ਦਾ ਅੱਠ, ਠੀਕ ਹੈ। ਹੁਣ ਅਸੀਂ ਦੋ ਨੂੰ ਛੱਡ ਦਿੱਤਾ ਕਿਉਂਕਿ ਦੋ ਪ੍ਰਾਈਮ ਨੰਬਰ ਹੈ। ਚਾਰ ਜਿਹੜਾ ਆ, ਅਸੀਂ ਇਹਦੇ ਫਿਰ ਤੋਂ ਫੈਕਟਰਸ ਬਣਾ ਸਕਦੇ ਹਾਂ, ਦੋ ਦੋ ਦਾ ਚਾਰ, ਠੀਕ ਹੈ। ਹੁਣ ਅਸੀਂ ਗੱਲ ਕਰਦੇ ਹਾਂ Common Factors ਦੀ, ਤੇ ਅਸੀਂ ਬਾਰਾਂ ਦੇ Common Factors ਲਿਖਦੇ ਹਾਂ ਤੇ ਸੋਲਾਂ ਦੇ। ਦੇਖੋ ਬੱਚੇ, ਇਹਦੇ ਵਿੱਚ ਹੁਣ ਦੇਖੋ ਦੋ ਇਸ ਪਾਸੇ ਵੀ ਹੈਗਾ ਤੇ ਇਸ ਪਾਸੇ ਵੀ ਹੈਗਾ। ਇੱਕ ਸਾਡੇ ਕੋਲ ਆ ਗਿਆ ਦੋ Common Factor, ਠੀਕ ਹੈ। ਭਾਵੇਂ ਇੱਕ ਜਗ੍ਹਾ ਲਿਖ ਲਓ, ਨੋ ਪ੍ਰੋਬਲਮ। ਇਹ ਦੋਨਾਂ ਦੇ ਅਸੀਂ Common Factors ਲਿਖਣੇ ਆ, ਠੀਕ ਹੈ। ਹੁਣ ਉਸ ਤੋਂ ਬਾਅਦ ਦੇਖੋ ਕਿ ਤਿੰਨ ਇਸ ਪਾਸੇ ਹੈਗਾ? ਨਹੀਂ ਹੈਗਾ, ਇਸ ਕਰਕੇ ਆਪਾਂ ਤਿੰਨ ਨੂੰ ਨਹੀਂ ਲਿਖਾਂਗੇ। ਹਾਂਜੀ, ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਚਾਰ। ਚਾਰ ਜਿਹੜਾ ਨਾ ਬੱਚੇ, ਇੱਧਰ ਦੇਖੋ, ਦੋ ਦੋ ਦਾ ਚਾਰ, ਚਾਰ ਵੀ ਹੋ ਸਕਦਾ ਸੀ, ਇਸ ਕਰਕੇ ਅਸੀਂ ਇੱਕ ਲਵਾਂਗੇ ਚਾਰ। ਜੇਕਰ ਤੁਹਾਨੂੰ ਇਹ ਚੀਜ਼ ਦਾ ਭੁਲੇਖਾ ਲੱਗੇ ਨਾ ਕਿ ਇਸ ਪਾਸੇ ਹੈਗਾ ਤੇ ਇਸ ਪਾਸੇ ਨਹੀਂ ਹੈਗਾ, ਆਪਾਂ ਕਿਵੇਂ ਪਤਾ ਕਰੀਏ, ਤੇ ਤੁਸੀਂ ਇਸ ਤਰ੍ਹਾਂ ਕਰਿਆ ਕਰੋ ਕਿ ਜਿਵੇਂ ਚਾਰ ਹੈ ਨਾ, ਚਾਰ ਦਾ ਟੇਬਲ ਬਾਰਾਂ ਤੇ ਪੜ੍ਹ ਕੇ ਦੇਖ ਲਓ।
ਚਾਰ ਚਾਰ ਦਾ ਸੋਲਾਂ ਤਾਂ ਹੈਗਾ ਹੀ ਹੈ, ਹਨਾ? ਤੇ ਚਾਰ ਤਿੰਨ ਦਾ ਬਾਰਾਂ ਵੀ ਹੈਗਾ। ਇਸ ਕਰਕੇ ਚਾਰ ਵੀ ਕਾਮਨ ਫੈਕਟਰ ਹੈਗਾ। ਹਾਂਜੀ, ਉਸ ਤੋਂ ਬਾਅਦ ਆ ਗਿਆ ਛੇ ਤਾਂ ਨਹੀਂ ਆਉਣਾ, ਇੱਧਰ ਨਹੀਂ ਹੈਗਾ, ਠੀਕ ਹੈ। ਉਸ ਤੋਂ ਬਾਅਦ ਅੱਠ ਦੇਖੀਏ। ਅੱਠ ਇਸ ਪਾਸੇ ਹੈਗਾ, ਇਸ ਪਾਸੇ ਨਹੀਂ ਹੈਗਾ, ਠੀਕ ਹੈ। ਇਸ ਕਰਕੇ ਬੱਚੇ, ਸਾਡੇ ਕੋਲ ਸਿਰਫ ਦੋ ਹੀ ਕਾਮਨ ਫੈਕਟਰ ਹੈਗੇ, ਦੋ ਐਂਡ ਚਾਰ। ਦੋ ਜਿਹੜੇ ਕਾਮਨ ਫੈਕਟਰ ਹੈਗੇ ਜਿਨ੍ਹਾਂ ਦੇ ਟੇਬਲ 'ਚ ਬਾਰਾਂ ਵੀ ਆ ਜਾਂਦਾ ਤੇ ਚਾਰ ਸੋਲਾਂ ਵੀ ਆ ਜਾਂਦਾ, ਠੀਕ ਹੈ। ਹੁਣ ਬੱਚਿਓ, ਜੇਕਰ ਅਸੀਂ H C F find ਕਰਨਾ ਹੋਏ, H C F, ਹਾਂਜੀ ਬੱਚਿਓ, ਜਿਵੇਂ ਕਿ ਇਹਦਾ ਨਾਮ ਹੀ ਕੀ ਹੈ? ਹਾਈਐਸਟ ਕਾਮਨ ਫੈਕਟਰ। ਉਹ ਕਾਮਨ ਫੈਕਟਰ ਜਿਹੜਾ ਹਾਈਐਸਟ ਹੈ। ਅਸੀਂ ਦੋ ਕਾਮਨ ਫੈਕਟਰ ਕੱਢੇ ਨਾ, ਦੋ ਤੇ ਚਾਰ। ਹੁਣ ਦੇਖੋ, ਹਾਈਐਸਟ ਕਿਹੜਾ? ਚਾਰ। ਤੇ ਇਹਦਾ ਆਨਸਰ ਕੀ ਆ ਜਾਏਗਾ? ਚਾਰ। ਇਸ ਤਰੀਕੇ ਦੇ ਨਾਲ ਅਸੀਂ ਕਾਮਨ ਫੈਕਟਰਸ ਵੀ ਕੱਢ ਸਕਦੇ ਹਾਂ, H C F ਵੀ, ਸਿਰਫ ਇੱਕ ਫੈਕਟਰ ਟਰੀ ਦੀ ਹੈਲਪ ਨਾਲ। ਹਾਂਜੀ ਬੱਚਿਓ, ਇਸੇ ਤਰੀਕੇ ਨਾਲ ਤੁਸੀਂ ਕੱਢ ਕੇ ਦੇਖੋ। ਤੁਸੀਂ ਕਰੋ ਬੱਚਿਓ ਵੀਹ ਐਂਡ ਚੌਵੀ ਦੇ। ਇੱਕ ਤਾਂ ਤੁਸੀਂ ਇਹਦਾ ਫੈਕਟਰ ਟਰੀ ਬਣਾਓ ਤੇ ਦੂਸਰਾ ਤੁਸੀਂ ਇਹਦਾ ਕਾਮਨ ਫੈਕਟਰਸ ਲਿਖ ਕੇ ਫਿਰ ਇਹਦਾ H C F ਕੱਢੋ।